ਸੁਖ।
ਕੀ ਹੋ ਗਿਆ ਬਾਪੂ ਜੀ?
ਐ ਪੁੱਛ ਪੁੱਤ, ਕੀ ਨਹੀਂ ਹੋਇਆ? ਅੱਗ ਦੇਖ ਕਿੰਨੀ ਕਿੰਨੀ ਮੈਲ ਚੜੀ ਪਿਆ ਕਰ ਰਾਂ।
ਬਾਪੂ, ਮੈਂ ਦੋ ਤਿੰਨ ਵਾਰੀ ਕੁੜਤਾ ਧੋਤਾ, ਮੈਂ ਕੀ ਕਰਾਂ, ਕੁੜਤਾ ਹੈ ਹੀ ਇੰਨਾ ਪੁਰਾਣਾ ਹੁਣ।
ਅੱਛਾ, ਪੁਰਾਣੇ ਤੋਂ ਮੈਂ ਨਹੀਂ ਲੈਂਦੀ ਪੁੱਤ, ਫਿਰ ਪੁਰਾਣਾ ਤਾਂ ਮੈਂ ਵੀ ਹੋ ਗਿਆ, ਮੈਨੂੰ ਦੇ ਦੇ ਧੱਕਾ।
ਬਾਪੂ, ਤੁਸੀਂ ਬਹਾਨੇ ਕਾਹਤੋਂ ਲੱਭਦੇ ਰਹਿੰਦੇ ਹੋ ਨਿੱਕੀ ਨਿੱਕੀ ਗੱਲ ਤੇ? ਕੋਈ ਤੁਸੀਂ ਵੇਲਾ ਨਹੀਂ ਛੱਡਦੇ ਵੀ ਲੜਾਈ ਨਾ ਪਵੇ, ਹਰ ਇੱਕ ਚੀਜ਼ 'ਚ ਬਹਾਨਾ, ਕਿਸੇ ਚੀਜ਼ 'ਚ ਵੀ ਨਹੀਂ ਹੈਗਾ ਵੀ ਕੋਈ ਚੀਜ਼ ਤੁਸੀਂ ਕਹਿ ਦੋ ਵੀ ਵਧੀਆ ਬਣਾਈ ਆ। ਰੋਟੀ ਪਾਣੀ 'ਚ, ਸਬਜ਼ੀ 'ਚ, ਹਰ ਇੱਕ 'ਚ ਕਮੀ। ਬਾਪੂ, ਕੋਈ ਗੱਲ ਹੈ ਇਹ?
ਤੂੰ ਪੁੱਤ ਮੇਰੀ ਗੱਲ ਸੁਣ ਪੁੱਤ, ਤੂੰ ਕੋਈ ਮੇਰੀ ਸ਼ਰੀਕਣੀ ਉਹਦੇ ਮੂੰਹ ਤੇ ਕੀ ਬੋਲਦਾ ਓਏ?
ਉਹ ਹੋਰ ਕੀ ਬੋਲਾਂ, ਉਹ ਮੈਂ ਵਿਆਹ ਕੇ ਲਿਆਇਆ ਉਹਨੂੰ, ਕੋਈ ਕੱਢ ਕੇ ਨਹੀਂ ਲੈ ਕੇ ਆਇਆ।
ਇਹ ਗੱਲ ਮੈਂ ਤੈਨੂੰ ਕਹੀ ਹੈ?
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਪੁੱਤਰਾ, ਸਤਿ ਸ੍ਰੀ ਅਕਾਲ।
ਹਲੋ ਬਾਪੂ ਚਾਹ। ਕੀ ਖਾਓਗੇ ਬਾਪੂ, ਕੀ ਬਣਾਵਾਂ ਮੈਂ?
ਜਿਹੜਾ ਕੁਛ ਪੁੱਤ ਮਰਜ਼ੀ ਬਣਾ ਲੈ, ਮੈਂ ਤਾਂ ਉਹੀ ਖਾ ਲੈ, ਸਭ ਚੀਜ਼ ਪਸੰਦ ਹੀ ਹੈ।
ਚੰਗਾ।
ਤੇ ਫਿਲਹਾਲ ਮੈਂ ਹੁਣ ਚਾਹ ਪੀ ਲੂੰਗਾ।
ਚੰਗਾ ਬਾਪੂ, ਫਿਰ ਮੈਂ ਬਣਾਉਣੀ ਆ ਰੋਟੀ। ਚੰਗਾ।
ਹਾਂ, ਬਣਾ ਲੈ, ਬਣਾ ਲੈ। ਲੜਕੀ ਕਿੰਨੀ ਸਿਆਣੀ ਹੈ, ਲੈ ਪੈਰੀ ਹੱਥ ਲੈ, ਕਿੰਨੀ ਇੱਜ਼ਤ ਕਰਦੀ ਹੈ। ਚਾਹ ਤਾਂ ਫੜਾਉਣੀ ਫੜਾਉਣੀ ਹੈ ਤੇ ਆ ਕੇ ਪੁੱਛਿਆ ਵੀ ਬਾਪੂ ਖਾਏਗਾ ਕੀ? ਇਹ ਜਿਹੇ ਜਵਾਕਾਂ ਨੂੰ ਪਸੰਦ ਆ, ਆਪਾਂ ਨੂੰ ਤਾਂ ਉਹੀ ਪਸੰਦ ਹੈ, ਆਪਾਂ ਨਖਰੇ ਨਹੀਂ ਕਰਦੇ। ਫਿਰ ਕਹਿਣਗੇ ਵੀ ਕਈ ਵਾਰ ਐਂ ਕਹਿੰਦੇ ਵੀ ਆਹ ਬਣਾ ਲਓ, ਆਹ ਬਣਾ ਲਓ, ਜਵਾਕਾਂ ਨੂੰ ਨਾ ਪਸੰਦ ਹੋਵੇ, ਫਿਰ ਔਖਾ ਹੋ ਜਾਂਦਾ। ਬਣਾ ਲੈਣ ਤਾਂ ਠੀਕ ਹੈ।
ਕਿੰਨਾ ਟਾਈਮ ਹੋ ਗਿਆ, ਹਲੇ ਤੱਕ ਨਹੀਂ ਉੱਠੇ। ਪ੍ਰੀਤ, ਉੱਠ ਜਾਓ, ਟਾਈਮ ਦੇਖੋ ਕਿੰਨਾ ਹੋ ਗਿਆ, ਨੀਂਦ ਆਈ ਜਾਂਦੀ ਹੈ ਤੁਹਾਨੂੰ। ਖੜੇ ਹੋ ਜਾਓ।
ਉਹ ਨਾ ਯਾਰ, ਦਸ ਮਿੰਟ ਹੋਰ ਪੈ ਜਾਣ ਦੇ।
ਕਦੋਂ ਦੇ ਸੁੱਤੇ ਤੁਹਾਨੂੰ ਪਤਾ? ਟਾਈਮ ਦੇਖੋ ਕਿੰਨਾ ਹੋ ਗਿਆ, ਨੌ ਵੱਜ ਗਏ ਆ। ਚਾਹ ਪੀਓ।
ਬਾਪੂ ਨੂੰ ਚਾਹ ਦੇ।
ਹਾਂ ਬਾਪੂ ਨੂੰ ਚਾਹ ਦੇ ਆਈ ਮੈਂ।
ਅੱਛਾ।
ਹੂੰ ਤੁਹਾਡੀ ਨੀਂਦ ਨਹੀਂ ਪੂਰੀ ਹੁੰਦੀਆਂ?
ਤੈਨੂੰ ਪਤਾ ਤਾਂ ਹੈਗਾ ਰਾਤੀ ਮੈਂ ਲੇਟ ਆਇਆ ਸੀ ਕੰਮ ਤੋਂ।
ਫਿਰ ਸੋਈ ਥੋੜੀ ਜਾਣਾ, ਹੋਰ ਵੀ ਕੰਮ ਕਰਨ ਵਾਲੇ ਪਏ ਨੇ।
ਕੋਈ ਗੱਲ ਨਹੀਂ ਕੰਮ।
ਮੈਂ ਕਦੋਂ ਦੀ ਵੇਟ ਕਰੀ ਜਾਂਦੀ ਹਾਂ ਵੀ ਹੁਣ ਵੀ ਉੱਠੇ ਤੁਸੀਂ, ਹੁਣ ਵੀ ਉੱਠੇ। ਤਿੰਨ ਚਾਰ ਗੇੜੇ ਮਾਰ ਗਈ ਆ ਮੈਂ।
ਕੋਈ ਗੱਲ ਨਹੀਂ। ਜਾਂ ਦੱਸ ਖਾਣ ਨੂੰ ਕੀ ਬਣਾਉਣਾ? ਦਾਲ ਸਬਜ਼ੀ ਪਈ ਆ?
ਤੁਸੀਂ ਦੱਸੋ ਕੀ ਕੀ ਬਣਾਵਾਂ?
ਦਾਲ ਸਬਜ਼ੀ ਪਈ ਆ?
ਹਾਂ।
ਕੀ ਪਿਆ ਗਾ?
ਸਾਰਾ ਕੁਛ ਹੀ ਪਿਆ ਗਾ, ਆਲੂ ਗੋਭੀ, ਆਲੂ ਮਟਰ, ਦੱਸੋ ਕੀ ਬਣਾਵਾਂ?
ਬਾਪੂ ਨੇ ਕੀ ਖਾਣਾ?
ਬਾਪੂ ਨੂੰ ਪੁੱਛਿਆ ਸੀਗਾ, ਬਾਪੂ ਕਹਿੰਦਾ ਜੋ ਤੁਸੀਂ ਕਹਿੰਦਾ ਖਾਣਾ ਉਹੀ ਬਣਾ ਲਓ ਕਹਿੰਦੇ।
ਚੱਲ ਤੂੰ ਐਂ ਕਰੀ, ਆਲੂ ਗੋਭੀ ਬਣਾ ਲੈ।
ਆਲੂ ਗੋਭੀ।
ਹਾਂ, ਤੇ ਬਾਕੀ ਜੇ ਕੋਈ ਸਮਾਨ ਲਿਆਉਣ ਵਾਲਾ ਤਾਂ ਮੈਨੂੰ ਦੱਸ ਦੇ।
ਹੂੰ।
ਮੈਂ ਬਾਜ਼ਾਰ ਜਾ ਕੇ ਆਊਂਗਾ ਨਹਾ ਧੋ ਕੇ, ਨਾਲੇ ਮੈਂ ਕੰਮ ਕਰਕੇ ਆਉਣਾ।
ਮਿੱਠੇ 'ਚ ਖਾਣਾ ਕੁਛ?
ਮਿੱਠੇ 'ਚ ਦੇਖ ਲਈ ਬਣਾਉਣਾ ਤਾਂ, ਟਾਈਮ ਵੀ ਨੌ ਵੱਜ ਗਏ।
ਚੱਲ ਠੀਕ ਆ, ਤੁਸੀਂ ਪੀਓ ਚਾਹ, ਫਿਰ ਮੈਂ ਬਣਾਉਂਦੀ ਹਾਂ।
ਮੈਂ ਨਹਾ ਕੇ ਇੰਨੇ ਰੈਡੀ ਹੋ ਜਾ।
ਠੀਕ ਆ।
ਬਣ ਗਈ ਸੁੱਖ ਸਬਜ਼ੀ?
ਹਾਂਜੀ, ਤੇ ਤੁਸੀਂ ਇੱਥੇ ਆ ਗਏ ਹੋ, ਤਿਆਰ ਨਹੀਂ ਹੋਣਾ ਤੁਸੀਂ?
ਉਹ ਮੇਰਾ ਤਾਂ ਜੀਅ ਨਹੀਂ ਕਰਦਾ ਤੈਨੂੰ ਛੱਡ ਕੇ ਜਾਣ ਨੂੰ ਯਾਰ। ਹੋ ਜਾਊਂਗਾ ਤਿਆਰ।
ਲੈ, ਕੰਮ ਤੇ ਤਾਂ ਜਾਣਾ ਹੀ ਆ।
ਕੀ ਕਰਾਂ, ਜੀਅ ਨਹੀਂ ਕਰਦਾ।
ਜੀ ਤਾਂ ਮੇਰਾ ਵੀ ਨਹੀਂ ਕਰਦਾ, ਪਰ ਹੁਣ ਕੀ ਕਰਾਂ?
ਹਾਂ, ਤੁਸੀਂ ਤਾਂ ਰੱਟ ਲਾ ਰੱਖੀ ਆ, ਵਗ ਜਾਓ ਵਗ ਜਾਓ, ਤਿਆਰ ਹੋ ਜਾਓ। ਤੁਹਾਡਾ ਤਾਂ ਜੀਅ ਕਰਦਾ।
ਨਹੀਂ ਕਰਦਾ ਜੀ, ਪਰ ਹੁਣ ਕੰਮ ਤਾਂ ਕਰਨੇ ਆ ਨਾ।
ਕੋਈ ਗੱਲ ਨਹੀਂ, ਹੋ ਹੀ ਜਾਣਗੇ ਕੰਮ ਤਾਂ।
ਚਲੋ ਛੱਡੋ, ਮੈਂ ਨਾ ਤੁਹਾਨੂੰ ਟੇਸਟ ਕਰਾਉਂਦੀ ਹਾਂ ਸਬਜ਼ੀ, ਦੱਸੋ ਕਿੱਦਾਂ ਬਣੀ ਆ ਖਾ ਕੇ।
ਖੁਸ਼ਬੂ ਤਾਂ ਬਹੁਤ ਘੈਂਟ ਆ ਰਹੀ ਆ।
ਬਸ ਫਿਰ ਦੱਸੋ ਮੈਨੂੰ ਕਿੱਦਾਂ ਬਣੀ ਆ, ਆਲੂ ਮਟਰ ਬਣਾਏ ਆ।
ਅੱਛਾ,
ਤੁਹਾਡੀ ਫੇਵਰੇਟ।
ਜਿਹੜੇ ਹਿਸਾਬ ਨਾਲ ਖੁਸ਼ਬੂ ਆ ਰਹੀ ਆ, ਮੈਨੂੰ ਲੱਗਦਾ ਸਬਜ਼ੀ ਬਾ ਕਮਾਲ ਬਣੀ ਹੋਣੀ।
ਤੁਸੀਂ ਖਾ ਕੇ ਦੱਸੋ, ਉਹੀ ਤਾਰੀਫ ਕਰਦੇ ਰਹਿੰਦੇ ਹੋ।
ਹੂੰ ਹੂੰ, ਕਿਆ ਬਾਤ ਹੈ, ਤੇਰੇ ਹੱਥਾਂ 'ਚ ਨਾ ਸੱਚੀ ਜਾਦੂ ਆ।
ਸੱਚੀ ਪਸੰਦ ਆਈ?
ਮੈਂ ਕਹਿੰਦਾ ਬਾ ਕਮਾਲ।
ਚਲ ਮੈਨੂੰ ਐਂ ਦੱਸੋ ਫਿਰ ਮਿੱਠਾ ਕੀ ਬਣਾਵਾਂ?
ਹੂੰ, ਉਹ ਮਿੱਠਾ ਕੁਝ ਵੀ ਬਣਾ ਲਾ, ਤੇਰੇ ਹੱਥਾਂ ਦਾ ਤਾਂ ਸਾਰਾ ਕੁਝ ਹੀ ਸਵਾਦ ਆ।
ਤੁਸੀਂ ਨਾ ਰੋਮਾਂਟਿਕ ਹੀ ਹੋਈ ਜਾਇਆ ਕਰੋ, ਜਿਹੜੀ ਗੱਲ ਪੁੱਛਣੀ ਆ ਉਹ ਦੱਸੋ ਨਾ।
ਚੱਲ ਤੂੰ ਐਂ ਕਰ, ਤੂੰ ਬਣਾ ਇਹਨੇ, ਮੈਂ ਨਹਾ ਕੇ ਨਾ ਰੈਡੀ ਹੋ ਜਾ, ਠੀਕ ਆ?
ਫਟਾਫਟ ਰੈਡੀ ਹੋ ਜਾਓ।
ਓਕੇ।
ਠੀਕ ਆ।
ਤੇ ਬਾਪੂ ਕਿੱਧਰ ਗਿਆ? ਬਾਪੂ ਨਹੀਂ ਦਿੰਦਾ।
ਪਾਪਾ ਪਤਾ ਨਹੀਂ ਇੱਥੇ ਹੋਣਗੇ।
ਚੱਲ ਠੀਕ ਆ, ਤੂੰ ਇਹਨੇ ਬਣਾ ਰੋਟੀ ਬਣਾ ਲਾ।
ਠੀਕ ਆ।
ਮੈਂ ਜਾਵਾਂ ਕਿ ਨਾ ਜਾਵਾਂ?
ਤੁਸੀਂ ਫਟਾਫਟ ਰੈਡੀ ਹੋ ਜਾਓ।
ਚੱਲ ਠੀਕ ਆ, ਓਕੇ।
ਠੀਕ ਆ। ਇਹ ਵੀ ਨਾ ਜਦੋਂ ਦੇਖੋ ਬਸ ਰੋਮਾਂਟਿਕ ਹੋਈ ਜਾਂਦੇ ਆ, ਇਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਹਾਂਜੀ।
ਗੱਲ ਸੁਣੋ ਮੇਰੀ।
ਹਾਂਜੀ।
ਸ਼ਾਮ ਨੂੰ ਜਲਦੀ ਆ ਜਾਓ।
ਕਿਉਂ, ਹੁਣ ਕੀ ਹੋ ਗਿਆ?
ਮੇਰਾ ਜੀ ਨਹੀਂ ਲੱਗ ਰਿਹਾ।
ਮੈਂ ਵੀ ਤਾਂ ਪਹਿਲਾਂ ਇਹੀ ਕਹਿ ਰਿਹਾ ਸੀ, ਮੇਰਾ ਕੰਮ ਤੇ ਜਾਣ ਨੂੰ ਜੀ ਨਹੀਂ। ਹੁਣ ਐਡੀ ਜਲਦੀ ਤੁਹਾਡਾ ਜੀ ਲੱਗਣੋਂ ਹਟ ਗਿਆ।
ਕੀ ਕਰਾਂ ਮੈਂ? ਕੀ ਕਰਾਂ ਫਿਰ ਹੁਣ?
ਉਹ ਅੱਜ ਡੀਲ ਆ ਛੋਟੀ ਜੀ, ਮੈਂ ਉਹ ਕਰਕੇ ਨਾ ਜਲਦੀ ਘਰੇ ਆ ਜਾਊਂਗਾ। ਠੀਕ ਆ।
ਤੁਹਾਨੂੰ ਪਤਾ ਸ਼ਾਮ ਨੂੰ ਮਤਲਬ ਮੇਰੇ ਤੋਂ ਰਿਹਾ ਨਹੀਂ ਹੁੰਦਾ।
ਉਹ ਕੋਈ ਗੱਲ ਨਹੀਂ, ਮੈਂ ਜਲਦੀ ਘਰੇ ਆ ਜਾਊਂ, ਤੈਨੂੰ ਕਹਿ ਤਾਂ ਦਿੱਤਾ।
ਕਿੰਨੇ ਵਜੇ ਆਉਣਾ?
ਮੈਂ ਬਸ ਤਿੰਨ ਚਾਰ ਵਜੇ ਨੂੰ ਫ੍ਰੀ ਹੋ ਕੇ ਆ ਜਾਊਂਗਾ।
ਅੱਛਾ।
ਤੇ ਤੂੰ ਧਿਆਨ ਰੱਖੀ ਆਪਣਾ, ਠੀਕ ਹੈ? ਤੇ ਬਾਪੂ ਦਾ ਵੀ ਧਿਆਨ ਰੱਖੀ।
ਬਸ ਆਪਾਂ ਫਿਰ ਬਾਹਰ ਕਿਤੇ ਘੁੰਮ ਕੇ ਆਈਏ।
ਹਾਂ, ਪੱਕਾ ਪ੍ਰੋਮਿਸ। ਠੀਕ ਆ, ਚਲ ਓਕੇ, ਧਿਆਨ
ਹਾਂ।
ਤੇ ਬਾਪੂ ਦਾ ਵੀ ਧਿਆਨ ਰੱਖੀ।
ਬਾਪੂ ਦਾ ਵੀ ਧਿਆਨ ਰੱਖੋ। ਤੁਹਾਡਾ ਖਾਣਾ ਪੈਕ ਕਰਤਾ ਮੈਂ, ਲੈ ਜਾਓ।
ਠੀਕ ਹੈ, ਠੀਕ ਹੈ, ਓਕੇ।
ਆਹ ਬਾਪੂ ਜੀ ਰੋਟੀ।
ਲਿਆ ਭਾਈ ਰੋਟੀ ਲਿਆ। ਉਹ ਭਾ ਆ ਭਾਈ ਇੰਨਾ ਤੇਲ ਹੀ ਤੇਲ ਚਮਕੀ ਜਾਂਦਾ ਉੱਤੇ ਹੈ।
ਚਾਹੀਦਾ ਬਾਪੂ ਹੋਰ? ਨਹੀਂ ਬਾਪੂ ਜੀ, ਤੁਹਾਨੂੰ ਉਹੀ ਲੱਗਦਾ, ਮੈਂ ਤਾਂ ਸਬਜ਼ੀ ਬਹੁਤ ਵਧੀਆ ਬਣਾਈ ਆ।
ਵਧੀਆ ਤਾਂ ਭਾਈ ਥੱਲੇ ਕੋਈ ਦੀਂਦਾ ਤਾਂ ਹੈ ਨਹੀਂ, ਤੇਲ ਹੀ ਤੇਲ ਦਿਸੀ ਜਾਂਦਾ ਮੈਨੂੰ ਤਾਂ।
ਬਾਪੂ ਜੀ, ਤੁਸੀਂ ਖਾ ਕੇ ਤਾਂ ਦੇਖੋ, ਇਹਨਾਂ ਨੂੰ ਮੈਂ ਖਵਾਈ ਸੀ ਸਬਜ਼ੀ, ਇਹ ਤਾਂ ਕਹਿੰਦੇ ਸਵਾਦ ਹੀ ਬਹੁਤ ਬਣੀ ਆ।
ਹੂੰ ਹੂੰ ਹੂੰ
ਕੀ ਹੋਇਆ ਬਾਪੂ ਜੀ?
ਤੇਲ ਹੀ ਤੇਲ ਤਾਂ ਜਿਹੜਾ ਹੈਗਾ ਹੈਗਾ, ਤੇ ਮਿਰਚਾਂ ਹੋਰ ਪਾ ਦੇ ਥੋੜ੍ਹੀਆਂ ਜਿਹੀਆਂ ਲਿਆ ਕੇ। ਪਰ ਤੋਰੀਆ ਇੰਨਾ ਤੇਜ਼ਾਬ ਬਣਦਾ ਮੇਰੇ, ਮੈਂ ਇਹਨੂੰ ਖਾ ਖਾਊਂ ਕਿਵੇਂ ਦੱਸ, ਕਿਵੇਂ ਪਚਣਗੀਆਂ ਮੇਰੇ ਇਹ?
ਬਾਪ ਬਾਪੂ ਮਿਰਚ ਤਾਂ ਹੈ ਨਹੀਂ, ਹੁਣ ਮੈਂ ਹੁਣੇ ਇਹਨਾਂ ਨੂੰ ਖਵਾ ਕੇ ਹਟੀ ਆ। ਉਹ ਤਾਂ ਕਹਿੰਦੇ ਬਹੁਤ ਵਧੀਆ ਬਣੀ, ਨਾਲੇ ਮੈਂ ਪੈਕ ਕਰਕੇ ਦਿੱਤੀ ਆ ਰੋਟੀ ਇਹਨਾਂ ਦੀ।
ਇਹ 'ਚ ਦੋ ਨੁਕਸਾਨ ਹੁੰਦੇ ਨੇ ਭਾਈ, ਇੱਕ ਤਾਂ ਖਰਚਾ ਇੰਨਾ ਵੱਧਦਾ ਹੈ ਤਾਂ ਫਿਰ ਘਰ ਦਾ ਜਲੂਸ ਕੱਢਦੇ ਹੋਗੇ ਤੁਸੀਂ, ਤੇ ਜਦੋਂ ਮੈਂ ਹੀ ਨਾ ਖਾ ਸਕਿਆ ਰੋਟੀ ਬਣੀ ਹੋਈ ਫਿਰ ਮੈਨੂੰ ਕੀ ਫਾਇਦਾ, ਮੈਂ ਤਾਂ ਗੁਰਦੁਆਰੇ ਖਾ ਲਿਆ ਕਰੂੰਗਾ ਜਾ ਕੇ। ਕਈ ਐਂ ਰਾਏ ਬਣਾ ਛੱਡੀ ਹੈ ਤੁਸੀਂ।
ਬਾਪੂ ਬਾਪੂ ਤੁਹਾਨੂੰ ਉਹੀ ਲੱਗਦਾ, ਮੈਂ ਤਾਂ ਬਹੁਤ ਵਧੀਆ ਬਣਾਈ ਆ, ਨਾਲੇ ਮੈਂ ਦੇਖ ਕੇ ਬਣਾਈ ਵੀ ਤੁਸੀਂ ਮਿਰਚ ਵੱਧ ਨਹੀਂ ਖਾਂਦੇ, ਜਮਾਂ ਘੱਟ ਪਾਈ ਆ ਮੈਂ ਮਾੜੀ ਜੀ।
ਜੇ ਵੱਧ ਪਾਉਣੀ ਹੋਵੇ ਭਾਈ ਫਿਰ ਤਾਂ ਡੱਬੇ ਉਲਟਾ ਦੇਣਗੇ ਵਿੱਚ, ਹੈ ਨਾ। ਔਰ ਤੁਸੀਂ ਕਮਾਲ ਹੋ ਗਈ, ਮਾੜੀ ਮੋਟੀ ਵਧੀਆ ਸਬਜ਼ੀ ਬਣਾਓ, ਘੱਟ ਨੂਣ ਮਿਰਚ ਵਾਲੀ, ਘੱਟ ਤੇਲ ਪਾਓ। ਲੈ ਲੈ ਭਾਈ, ਮੈਂ ਨਹੀਂ ਖਾਂਦਾ ਰੋਟੀ।
ਬਾਪੂ ਮੈਂ ਫਿਰ ਹੋਰ ਬਣਾ ਕੇ ਲਿਆ ਦਿੰਦੀ ਹਾਂ।
ਪਹਿਲੇ ਢੰਗ ਨਾਲ ਬਣਾਇਆ ਕਰੋ, ਜਿਵੇਂ ਕਿਤੇ ਘਰੇ ਰੋਟੀ ਪਾਣੀ ਨਹੀਂ ਬਣਾਇਆ ਹੁੰਦਾ, ਐਂ ਕਰਦੇ ਨੇ, ਹੱਦ ਹੋ। ਮੁੰਡੇ ਨੂੰ ਵੀ ਕਹਿਣਾ ਪਊਗਾ ਕਿ ਤੂੰ ਨੂਣ ਮਿਰਚਾਂ ਪਤੰਦਰਾ ਇੰਨਾ ਕਿੱਥੋਂ ਖਾਣ ਲੱਗ ਗਿਆ, ਰੋਟੀ ਦਾ ਇੰਨਾ ਟਾਈਮ ਹੋਇਆ ਪਿਆ, ਭੁੱਖੇ ਮਰੀ ਜਾਂਦੇ ਆ, ਲੈ ਖਾ ਲੈ ਪ੍ਰਸ਼ਾਦੇ।
ਕਮਾਲ ਹੋ ਗਈ, ਪਹਿਲਾਂ ਵੀ ਤਾਂ ਰੋਟੀ ਸਬਜ਼ੀ ਮੈਂ ਹੀ ਬਣਾਉਂਦੀ ਸੀ, ਉਦੋਂ ਤਾਂ ਬਾਪੂ ਵਧੀਆ ਖਾਂਦਾ ਸੀ, ਹੁਣ ਬਾਪੂ ਨੂੰ ਦਿਨੋਂ ਦਿਨ ਕੀ ਹੋਈ ਜਾਂਦਾ।
ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ, ਪਤਾ ਨਹੀਂ ਥੋੜ੍ਹੇ ਕੁ ਦਿਨਾਂ ਤੋਂ ਬਾਪੂ ਬਹਾਨੇ ਹੀ ਲੱਭੀ ਜਾਂਦਾ, ਕਦੇ ਕਿਸੇ ਗੱਲ ਨੂੰ ਲੈ ਕੇ, ਕਦੇ ਕਿਸੇ ਗੱਲ ਨੂੰ ਲੈ ਕੇ। ਮੈਂ ਚੁੱਪ ਕਰਕੇ ਟਾਲੀ ਜਾਂਦੀ ਹਾਂ, ਮੈਂ ਕਹਿੰਦੀ ਹਾਂ, ਚੱਲ ਕੋਈ ਗੱਲ ਨਹੀਂ, ਬਜ਼ੁਰਗ ਆ ਹਨਾ। ਪਰ ਹੁਣ ਤਾਂ ਪਤਾ ਨਹੀਂ ਕਿਉਂ ਮੈਂ ਤਾਂ ਆਪ ਇਰੀਟੇਟ ਹੋਣ ਲੱਗ ਗਈ। ਕਰਦੀ ਹਾਂ ਮੈਂ ਇਹਨਾਂ ਨਾਲ ਗੱਲ।
ਸੁੱਖਾ, ਉਹ ਸੁੱਖਾ, ਕੀ ਹੋਇਆ ਮੈਡਮ ਜੀ?
ਕੁਛ ਨਹੀਂ ਹੋਇਆ।
ਬਿਮਾਰ ਤਾਂ ਨਹੀਂ ਹੋ ਰਹੀ? ਫਿਰ ਐ ਮੂੰਹ ਬਣਾ ਰੱਖਿਆ, ਕੀ ਗੱਲ ਹੋ ਗਈ? ਹੈਂ ਦੱਸ, ਕੀ ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੇ।
ਪਹਿਲਾਂ ਮੈਨੂੰ ਐਂ ਦੱਸੋ ਸਬਜ਼ੀ ਕਿਵੇਂ ਬਣੀ ਸੀ?
ਸਬਜ਼ੀ ਵਧੀਆ ਬਣੀ ਸੀ। ਕਿਉਂ, ਕੀ ਹੋਇਆ?
ਮਿਰਚ ਜ਼ਿਆਦਾ ਸੀ ਉਹ 'ਚ?
ਨਾ, ਮਿਰਚ ਤਾਂ ਕੋਈ ਜ਼ਿਆਦਾ ਨਹੀਂ ਸੀ। ਗੱਲ ਕੀ ਹੋ ਗਈ, ਗੱਲ ਤਾਂ ਦੱਸ ਦੇ।
ਹੋਣਾ ਕੀ ਆ, ਤੁਸੀਂ ਜਦੋਂ ਦੇ ਦੇਖ ਲਓ ਮੈਂ ਇਸ ਘਰੇ ਆਈ ਆ, ਤੁਸੀਂ ਮੈਨੂੰ ਜਿਵੇਂ ਕਿਹਾ ਮੈਂ ਉਵੇਂ ਕੀਤਾ।
ਹੂੰ।
ਮੈਂ ਬਾਪੂ ਜੀ ਨੂੰ ਰੋਟੀ ਫੜਾਈ ਤੇ ਮੈਨੂੰ ਕਹਿੰਦੇ ਵੀ ਕੀ ਬਣਾਇਆ, ਕਹਿੰਦੇ ਇੰਨੀ ਮਿਰਚ ਤੇ ਤੇਲ ਤੇਲ। ਕਹਿੰਦੇ ਜੇ ਨਹੀਂ ਬਣਾਉਣੀ ਹੁੰਦੀ ਦੱਸ ਦਿਆ ਕਰੋ, ਮੈਂ ਬਾਹਰੋਂ ਖਾ ਲਿਆ ਕਰੂੰਗਾ, ਗੁਰਦੁਆਰੇ ਚੋਂ ਖਾ ਲਿਆ ਕਰੂੰਗਾ। ਮੈਨੂੰ ਇੰਨਾ ਕੁਝ ਸੁਣਾਇਆ ਬਾਪੂ ਨੇ।
ਉਹ ਚੱਲ ਕੋਈ ਗੱਲ ਨਹੀਂ, ਉਹਦੀ ਬੋਲਣ ਦੀ ਆਦਤ ਆ, ਫਿਰ ਕੀ ਹੋ ਗਿਆ? ਤੈਨੂੰ ਕਿਹਾ ਤਾਂ ਹੈਗਾ ਸੀ, ਸਮਝਾਇਆ ਤਾਂ ਹੋਇਆ ਤੈਨੂੰ।
ਉਹ ਤਾਂ ਮੈਨੂੰ ਤੁਸੀਂ ਕਿਹਾ, ਪਰ ਜੇ ਕੋਈ ਕਮੀ ਹੋਵੇ, ਜੇ ਕੋਈ ਗਲਤੀ ਹੋਵੇ ਫਿਰ ਤਾਂ ਬੰਦਾ ਕਹਿ ਦਿੰਦਾ, ਬਿਨਾਂ ਗਲਤੀ ਤੋਂ ਕੌਣ ਸੁਣਦਾ ਗਾ?
ਚੱਲ ਕੋਈ ਗੱਲ ਨਹੀਂ, ਮੈਂ ਬਾਪੂ ਨੂੰ ਕਹਿ ਦੂੰਗਾ, ਅੱਗੇ ਤੋਂ ਨਹੀਂ ਕਹਿੰਦਾ ਤੈਨੂੰ।
ਮੈਨੂੰ ਚੰਗਾ ਨਹੀਂ ਲੱਗਦਾ ਪਤਾ।
ਚੱਲ ਕੋਈ ਗੱਲ ਨਹੀਂ, ਐਵੇਂ ਨਾ ਮੂੰਹ ਬਣਾ। ਨਾਲੇ ਰੋਟੀ ਟੁੱਕ ਬਣਾ ਲਿਆ? ਮੈਨੂੰ ਲੱਗਦਾ ਸਵੇਰ ਦਾ ਤੂੰ ਐਂ ਬੈਠੀ ਹੋਈ ਹੈ ਨਾ।
ਮੇਰਾ ਜੀਅ ਨਹੀਂ ਕੀਤਾ ਖਾਣ ਦਾ।
ਐਂ ਥੋੜ੍ਹੀ ਹੁੰਦਾ ਗਾ, ਹੱਸ ਕੇ ਤਾਂ ਦਿਖਾ ਦੇ ਇੱਕ ਵਾਰ, ਹੱਸਦੀ ਸੋਹਣੀ ਲੱਗਦੀ ਆ ਤੂੰ। ਐਂ ਨਾ ਮੂੰਹ ਬਣਾ ਕੇ ਰੱਖਿਆ ਕਰ। ਆਹ ਬਣੀ ਆ ਨਾ ਗੱਲ।
ਚਾਹ ਬਣਾਵਾਂ?
ਤੇ ਹੁਣ ਚਾਹ ਦੀ ਘੁੱਟ ਲੈ ਕੇ ਆ ਬਣਾ ਕੇ ਜਾ।
ਹੁਣੇ ਲਿਆਉਂਦੀ।
ਹੋਰ ਬਾਪੂ ਕਿਵੇਂ ਆ? ਠੀਕ ਹੈ?
ਉਹ ਮੈਂ ਤਾਂ ਠੀਕ ਆ, ਚਾਹ ਚੂਹ ਲੈ ਆਉਂਦਾ।
ਚਾਹ ਬਣਾਈ ਜਾਂਦੀ ਆ, ਸੁੱਖ ਬਸ ਲਿਆਉਂਦੀ ਆ, ਆਉਂਦੀ ਹੈਗੀ ਚਾਹ।
ਬੋਲਣਾ ਪੈਂਦਾ ਕੁਛ ਨਾ ਕੁਛ ਵੀ, ਤੇ ਐ ਨਹੀਂ ਹੈਗਾ ਵੀ ਜਰਕਦੇ ਨੇ ਆਪੇ ਲੈ ਆਏ, ਤੂੰ ਹੀ ਲੈ ਆਉਂਦਾ ਗਾ, ਬਣੀ ਬਣਾਈ ਅੱਗੇ ਬਣਾਈ ਜਾਂਦੀ ਆ, ਧੂਰ ਬਹਿ ਗਿਆ ਆ ਕੇ।
ਉਹ ਮੈਂ ਕਿਹਾ ਚੱਲ ਦੋ ਗੱਲਾਂ ਕਰ ਲਈਏ, ਗੱਲਾਂ ਵੀ ਕਰ ਲਿਆ ਕਰ।
ਗੱਲਾਂ ਕਰੀ ਜਾਂਦਾ, ਮੈਂ ਤੈਨੂੰ ਦੱਸੀ ਜਾਂਦਾ ਵੀ ਚਾਹ ਤੇ ਆ।
ਉਹ ਤੇਰੀ ਦਵਾਈ ਦੱਸ ਗੋਡਿਆਂ ਲਈ ਲਿਆਉਣ ਵਾਲੀ ਹੈਗੀ ਆ?
ਗੋਡੇ ਮੇਰੇ ਵਧੀਆ ਚੱਲਦੇ ਨੇ ਹਲੇ।
ਦਵਾਈ?
ਉਹ ਗੋਡੇ ਤਾਂ ਲੋਟ ਹੈ, ਜਿਹੜੀ ਗੱਲ ਤਾਂ ਮੈਂ ਕਹਿੰਦਾ ਵੀ ਤੇਜ਼ਾਬ ਤਜੂਬ ਬਣ ਜਾਂਦਾ ਹੈ, ਮਿਰਚਾਂ ਮੁਰਚਾਂ ਘੱਟ ਪਾਇਆ ਕਰੋ, ਜਿਹੜੀ ਗੱਲ ਕਹਿੰਦਾ ਉਹ ਤਾਂ ਮੰਨਦੇ ਨਹੀਂ, ਹੁਣ ਗੋਡਿਆਂ ਮਗਰ ਪੈ ਗਿਆ। ਲੈ ਦੱਸ।
ਕੋਈ ਗੱਲ ਨਹੀਂ ਬਾਪੂ, ਮਿਰਚਾਂ ਘੱਟ ਹੀ ਪਾਉਂਦੀ ਆ ਉਹ। ਤੂੰ ਐਵੇਂ ਨਾ ਯਾਰ ਨਖਰੇ ਜੇ ਕਰਿਆ ਕਰ।
ਜੇ ਕੁਛ ਲਿਆਉਣਾ ਹੁੰਦਾ ਨਾ ਕੋਈ ਮੇਰੇ ਵਾਸਤੇ ਤਾਕਤ ਵਾਲੀ ਚੀਜ਼ ਲਿਆ ਦਿਆ ਕਰ।
ਤਾਕਤ ਵਾਲੀ ਦੱਸ ਦੇ ਤੇਰੇ ਵਾਸਤੇ ਕੀ ਲੈ ਕੇ ਆਉਣਾ ਹੈ।
ਉਹ ਕੋਈ ਟੌਨਕ ਟੂਨਕ ਲਿਆ ਦਿਆ ਕਰ।
ਲਓ ਬਾਪੂ ਜੀ ਚਾਹ।
ਲਿਆ ਭਾਈ।
ਕੀ ਲੱਗਾ
ਖਾਣਾ ਬਣਾਉਣਾ।
ਸਾਨੂੰ ਤੂੰ ਐਂ ਕਰ ਦਾਲ ਸਬਜ਼ੀ ਕੀ ਪਈ ਆ?
ਸਾਰਾ ਕੁਛ ਹੀ ਪਿਆ।
ਉਹ ਭਾਈ ਗੁੜੀਆ, ਆ ਚਾਹ ਫਿੱਕੀ ਕਰੀ ਪਈ ਹੈ।
ਲੈ।
ਬਾਪੂ, ਚਾਹ ਤਾਂ ਸਹੀ ਬਸ।
ਫਿੱਕੀ ਕਿੱਥੇ ਆ ਬਾਪੂ ਯਾਰ, ਮਿੱਠਾ ਤਾਂ ਹੈਗਾ ਤਾਂ ਹੈਗਾ ਚਾਹ 'ਚ।
ਭਰ ਲਈ ਘੁੱਟ ਤੈਂ?
ਆਹੋ ਭਰ ਲਈ ਘੁੱਟ।
ਓਏ ਬਾਹਲਾ ਅੱਗ ਲਾਇਆ ਪਿਆ, ਬਾਹਲਾ ਇਹ ਤੂੰ ਕੱਢ ਲੋ ਮਿੱਠਾ ਜੇ ਨਿਕਲਦਾ ਚਮਚੇ ਨਾਲ।
ਤੂੰ ਵੀ ਬਾਪੂ ਕਿਸੇ ਪਾਸੇ ਮਾਨ ਨਹੀਂ ਹੈਗਾ ਯਾਰ, ਤੈਥੋਂ ਹੀ ਪੱਕੀਆਂ ਪਕਾਈਆਂ ਖਾਧੀਆਂ ਨਹੀਂ ਜਾਂਦੀਆਂ, ਤੈਨੂੰ ਆਦਤ ਪਈ ਹੋਈ ਆ ਚੁੱਲ੍ਹੇ ਤੇ ਹੱਥ ਸਾੜਨ ਦੀ।
ਤੂੰ ਆਹ ਭਾਈ ਲੈ ਜਾ ਕੇ ਤੇ ਮੈਨੂੰ ਡੋਲਣੀ ਨਾ ਪੈ ਜਾ, ਤਾਂ ਲੈ ਜਾ ਤੂੰ, ਪੀ ਲਾ।
ਮੈਂ ਹੋਰ ਬਣਾ ਕੇ ਲਿਆਉਂਦੀ।
ਨਾ ਹੋਰ ਲੋੜ ਨਹੀਂ ਮੈਨੂੰ। ਉਹ ਗੱਲ ਸੁਣ, ਉਹ ਤੂੰ ਬਹੂ ਦੇ ਮੂੰਹ ਤੇ ਕੀ ਬੋਲਦਾ ਓਏ?
ਉਹ ਹੋਰ ਕੀ ਬੋਲਾਂ, ਉਹ ਮੈਂ ਵਿਆਹ ਕੇ ਲਿਆਇਆ ਉਹਨੂੰ, ਕੋਈ ਕੱਢ ਕੇ ਨਹੀਂ ਲੈ ਕੇ ਆਇਆ।
ਇਹ ਗੱਲ ਮੈਂ ਤੈਨੂੰ ਕਹੀ ਹੈ ਜਿਹੜੀ ਤੂੰ ਕਹੀ ਜਾਣਾ ਮੈਨੂੰ?
ਤੇ ਫਿਰ ਬਾਪੂ ਇੰਨੇ ਨਖਰੇ ਚੰਗੇ ਨਹੀਂ ਹੁੰਦੇ, ਚਾਹ 'ਚ ਮਿੱਠਾ ਪੂਰਾ ਵਧੀਆ, ਨਾ ਵਾਧਾ ਨਾ ਘੱਟ ਹੈ।
ਓਏ ਤੂੰ ਮੇਰੀ ਗੱਲ ਸੁਣ, ਵੀ ਉਹ ਤਾਂ ਹੁਣ ਚੱਲ ਤੇਰੇ ਤੂੰ ਵਿਆਹ ਕੇ ਲਿਆਇਆ, ਜਿਵੇਂ ਵੀ ਲਿਆਇਆ, ਮੈਂ ਕੋਈ ਇਤਰਾਜ਼ ਨਹੀਂ ਕਰਿਆ।
ਹਾਂ।
ਮੈਂ ਤਾਂ ਬੋਲੂੰਗਾ ਹੁਣ, ਮੇਰੀ ਵਿਆਹੀ ਹੋਈ ਤਾਂ ਰਹੀ ਨਹੀਂ, ਮੈਂ ਤਾਂ ਤੁਹਾਨੂੰ ਕਹੂੰ।
ਉਹ ਸਾਨੂੰ ਕਹੇਗਾ ਬਾਪੂ, ਕਹਿਣ ਦੀ ਵੀ ਲਿਮਟ ਹੁੰਦੀ ਆ, ਲਿਮਟ 'ਚ ਰਹਿ ਕੇ ਕਿਹਾ ਕਰ।
ਮੈਂ ਨਹੀਂ ਡਰਦਾ ਡਰਦਾ। ਭਲਾ ਮੈਂ ਕੋਈ ਗਾਲ ਕੱਢੀ ਹੈ? ਮੈਂ ਹੀ ਕਿਹਾ ਵੀ ਮਿੱਠਾ ਬਾਹਲਾ ਪਾਇਆ ਪਿਆ ਇਹ 'ਚ। ਪਹਿਲਾਂ ਮੈਂ ਜਾਣ ਕੇ ਪੁੱਠਾ ਕਿਹਾ ਵੀ ਇਹ ਤਾਂ ਫਿੱਕੀ ਹੈ।
ਮੈਨੂੰ ਪਤਾ, ਉਹਨੇ ਕੱਲ੍ਹ ਵੀ ਦੱਸਿਆ ਮੈਨੂੰ ਸੁੱਖ ਨੇ, ਤੂੰ ਕੱਲ੍ਹ ਵੀ ਉਹਦੇ ਨਾਲ ਕਰੀ ਆ। ਕੋਈ ਗੱਲ ਨਹੀਂ ਬਾਪੂ, ਆਪਾਂ ਤਿੰਨ ਜੀਅ ਆਂ, ਆਪਦਾ ਖੁਸ਼ੀ ਰਹਿ ਲਓ ਘਰੇ, ਕਿਉਂ ਐਵੇਂ ਝੱਜੂ ਪਾਉਣਾ।
ਉਹ ਖੁਸ਼ ਮੈਂ ਕਿਹੜਾ ਇੱਥੇ ਨੱਚੀ ਜਾਂਦਾ, ਮੈਂ ਤਾਂ ਤੁਹਾਨੂੰ ਐਂ ਕਹਿਣਾ ਵੀ ਜਿਹੇ ਜਿਹਾ ਮੈਨੂੰ ਪੁੱਛ ਲਿਆ ਕਰੋ ਵੀ ਕਿਹੋ ਜਿਹਾ ਤੈਨੂੰ ਚਾਹ ਪਾਣੀ ਬਣਾ ਕੇ ਦੇ ਦਈਏ, ਦੋ ਦੋ ਥਾਂ ਤੇ ਬਣਾ ਲਿਆ ਕਰੋ।
ਆ ਚੰਗਾ ਭਲਾ ਤਾਂ ਤੇਥੋਂ ਪੀਤਾ ਨਹੀਂ ਗਿਆ, ਸਾਰਾ ਕੁਛ ਠੀਕ ਤਾਂ ਹੈਗਾ, ਹੋਰ ਤੈਨੂੰ ਕੀ ਚਾਹੀਦਾ ਗਾ?
ਉਹ ਭਲਿਆ ਮਾਨਸਾ, ਇਹ ਮੈਨੂੰ ਤੰਗ ਕਰਦੀ ਹੈ, ਬਾਹਲੇ ਮਿੱਠੇ ਵਾਲੀ ਚੀਜ਼, ਬਾਹਲੀਆਂ ਨੂਣ ਮਿਰਚਾਂ, ਬਾਹਲਾ ਹੀ ਘਿਓ ਤੇਲ ਪਾ ਕੇ ਬਣਾ ਦਿੰਦੇ ਹੋ ਚੀਜ਼ਾਂ ਨੂੰ।
ਉਹ ਰਹਿਣ ਦੇ ਬਾਪੂ, ਨਖਰੇ ਤੂੰ ਵੀ ਬਾਹਲੇ ਕਰਨ ਲੱਗ ਗਿਆ ਯਾਰ, ਪਤਾ ਨਹੀਂ ਕੀ ਹੋਇਆ ਕੀ ਨਾ ਤੈਨੂੰ, ਕਿਉਂ ਐਵੇਂ ਲੋਕਾਂ 'ਚ ਤਮਾਸ਼ਾ ਦਿਖਾਉਣਾ।
ਗੱਲ ਸੁਣ,
ਅਗਲਾ ਕਹਿੰਦੂ ਤਿੰਨ ਜਣੇ ਸੀ, ਤਿੰਨਾਂ ਜਣੇ ਤੋਂ ਕੱਟਿਆ ਨਹੀਂ ਗਿਆ, ਬਗਾਨੀ ਨੇ ਫਰਕ ਪਵਾਤਾ।
ਉਹ ਮਾਂ ਪਿਓ ਦੀ ਮਾਂ ਪਿਓ ਦੀ ਮੰਨੀ ਹੁੰਦੀ ਹੈ, ਮੈਂ ਨਖਰੇ ਨਹੀਂ ਕਰਦਾ, ਮੈਂ ਸਹੀ ਗੱਲ ਕਹਿਣਾ।
ਉਹ ਤੇਰੀ ਮੋੜੀ ਕਿੱਦੇ ਆ ਬਾਪੂ, ਐਂ ਤਾਂ ਦੱਸ ਦੇ, ਤੇਰੇ ਤੋਂ ਬਾਹਰ ਕਿੱਦੇ ਚੱਲਿਆ ਮੈਂ?
ਤੇ ਮੰਨੀ ਕਿਹੜੀ ਆ ਓਏ? ਆ ਮਾੜੀ ਜੀ ਗੱਲ ਕਰੀ ਆ ਤਾਂ ਤੁਸੀਂ ਮੰਨਦੇ ਨਹੀਂ, ਹੋਰ ਮੈਂ ਦੱਸ ਕੀ ਤੈਨੂੰ ਕਹਿਤਾ ਵੀ ਕੜਾ ਲਿਆ ਦੇ ਬਣਾ ਕੇ ਵਿੱਚ, ਹੱਦ ਹੋ ਗਈ ਜਮੀ।
ਉਹ ਤੈਨੂੰ ਸਮਝਾਉਂਦਾ ਚੰਗਾ ਨਹੀਂ ਲੱਗਦਾ ਬਾਪੂ ਮੈਂ, ਤੂੰ ਮੈਨੂੰ ਸਮਝਾਉਣਾ ਸੀਗਾ
ਉਹ ਤੂੰ ਤਾਂ ਆਪਦੀ ਥਾਂ ਤੇ ਸਹੀ ਹੈ, ਤੂੰ ਗਲਤ ਨਹੀਂ ਹੈ।
ਤੇਰੇ ਨਾਲ।
ਮੈਨੂੰ ਪਤਾ ਤੂੰ ਨਹੀਂ ਟੋਕ ਸਕਦਾ। ਪਿਆਰ ਨਾਲ ਕਹਿ ਦੇ ਉਹਨੂੰ ਕੁੜੀ ਨੂੰ, ਤੇਰੀ ਨੂੰਹ ਨੂੰ ਪਿਆਰ ਨਾਲ ਕਹਿ ਦੇ ਵੀ ਬਾਪੂ ਨੂੰ ਮਿੱਠਾ ਘੱਟ ਪਾ ਦਿਆ ਕਰ, ਮਿਰਚਾਂ ਘੱਟ, ਤੁਸੀਂ ਨਾ ਹੋਰ ਬਣਾ ਲਿਆ ਜਾ, ਵਗ ਜਾ ਅੰਦਰ, ਕਿਤੇ ਉਹ ਹੋਰ ਨਾ ਕੰਮ ਰੋਈ ਜਾਂਦੀ ਹੋਵੇ ਝਿੜਕਦਾ।
ਕੋਈ ਨੀ।
ਮੈਂ ਸਿੱਧੀ ਗੱਲ ਕਹੀ ਨੂੰ ਵੀ ਨਹੀਂ ਮੰਨਦੇ, ਦੱਸ ਮੈਨੂੰ ਕਹਿੰਦੇ ਨੇ ਹਜੇ ਤੂੰ ਰੌਲਾ ਪਾਉਣਾ, ਨਖਰੇ ਕਰਦਾ। ਨਖਰੇ ਮੇਰੇ ਰੱਬ ਨੇ ਨਹੀਂ ਰਹਿਣ ਦਿੱਤੇ, ਲੈ ਗਿਆ ਉਹਨੂੰ ਪਹਿਲਾਂ ਹੀ।
ਉਹ ਸੁੱਖ, ਕੀ ਹੋ ਗਿਆ? ਲੈ ਹੈ ਦੱਸ, ਕਮਲੀ ਨਾ ਹੋਵੇ। ਉਹ ਕੋਈ ਗੱਲ ਨਹੀਂ, ਬਾਪੂ ਦਾ ਤਾਂ ਇਹੀ ਸੁਭਾਅ ਗਾ। ਉਹ ਤਾਂ ਬੇਬੇ ਨਾਲ ਵੀ ਐਂ ਲੜਦਾ ਰਹਿੰਦਾ ਸੀਗਾ, ਬੇਬੇ ਨੂੰ ਵੀ ਐਂ ਝਿੜਕਦਾ ਰਹਿੰਦਾ ਸੀ। ਉਹ ਐਂ ਸੁਭਾਅ ਚੱਕੀ ਫਿਰਦਾ ਆਪਦਾ। ਤੈਨੂੰ ਨਾਲ ਮੈਂ ਪਹਿਲੇ ਦਿਨ ਦੱਸਿਆ ਤਾਂ ਹੈਗਾ ਸੀ ਵੀ ਬਾਪੂ ਦਾ ਸੁਭਾਅ ਥੋੜ੍ਹਾ ਜਿਹਾ ਭੈੜਾ ਹੈ, ਉਹਦੇ ਦਿਲ ਦੇ ਵਿੱਚ ਕੁਛ ਨਹੀਂ ਹੈਗਾ।
ਮੈਂ ਕੀ ਕਰਾਂ ਫਿਰ, ਹਰ ਇੱਕ ਗੱਲ 'ਚ ਐਵੇਂ ਕਰਦੇ ਆ, ਕੁਛ ਵੀ ਬਣਾਵਾਂ ਕੁਛ ਵੀ ਪਸੰਦ ਨਹੀਂ ਕਰਦੇ।
ਉਹ ਕੋਈ ਗੱਲ ਨਹੀਂ, ਤੂੰ ਰੋਣਾ ਨਾ, ਠੀਕ ਹੈ? ਐਵੇਂ ਟੈਨਸ਼ਨ ਨਾ ਲੈ, ਆਪੇ ਬਾਪੂ ਹੌਲੀ ਹੌਲੀ ਠੀਕ ਹੋ ਜਾਊਗਾ। ਮੈਂ ਸਮਝਾਇਆ ਬਾਪੂ ਨੂੰ, ਠੀਕ ਹੈ? ਬਾਪੂ ਨੂੰ ਮੈਂ ਕਹਿ ਤਾ ਵੀ ਆਪਣਾ ਸੁਭਾਅ ਚੇਂਜ ਕਰ ਲਾ।
ਮੈਨੂੰ ਪਤਾ ਬਾਪੂ ਨੇ ਨਹੀਂ ਚੇਂਜ ਹੋਣਾ, ਤੁਸੀਂ ਜਿੰਨਾ ਮਰਜ਼ੀ ਕਹੀ ਜਾਓ।
ਉਹ ਕੋਈ ਗੱਲ ਨਹੀਂ, ਬਾਪੂ ਆਪੇ ਚੇਂਜ ਹੋ। ਅੜਬ ਬੰਦੇ ਤਾਂ ਐਂ ਕਰਦੇ ਹੁੰਦੇ ਆ। ਉਹਨਾਂ ਨੂੰ ਕਿੰਨਾ ਮਰਜ਼ੀ ਸਮਝਾ ਲਓ, ਉਹਨਾਂ ਦੇ ਖਾਨੇ 'ਚ ਗੱਲ ਨਹੀਂ ਪੈਂਦੀ।
ਮੇਰੀ ਗਲਤੀ ਕੀ ਹੋ? ਮੇਰੀ ਗਲਤੀ ਤਾਂ ਦੱਸ ਦਿਓ।
ਉਹ ਮੈਨੂੰ ਪਤਾ ਤੇਰੀ ਕੋਈ ਗਲਤੀ ਨਹੀਂ ਹੈ, ਤੂੰ ਕਿਉਂ ਐਵੇਂ ਟੈਨਸ਼ਨ ਲਈ ਜਾਂਦੀ ਜਦੋਂ ਮੈਂ ਤੇਰੇ ਨਾਲ ਖੜਾਂਗਾ।
ਮੈਂ ਸੋਚਦੀ ਹਾਂ ਕਿ ਬਾਪੂ ਇੱਥੋਂ ਵੀ ਨਾ ਬੋਲ ਦੇਣ, ਕਿੰਨਾ ਧਿਆਨ ਰੱਖਦੀ ਹਾਂ ਨਿੱਕੀ ਨਿੱਕੀ ਗੱਲ ਦਾ, ਪਰ ਬਾਪੂ ਫਿਰ ਵੀ।
ਬਸ ਮੈਂ ਤੈਨੂੰ ਕਹਿਣਾ, ਜਿਵੇਂ ਤੂੰ ਐਂ ਧਿਆਨ ਰੱਖਦੀ ਨਾ, ਐਂ ਰੱਖੀ ਬਾਪੂ ਦਾ, ਠੀਕ ਆ? ਤੇ ਹੁਣ ਐਂ ਨਾ ਮੂੰਹ ਬਣਾ, ਮੈਂ ਕੰਮ ਤੇ ਜਾਣਾ ਤੇ ਮੇਰੀ ਰੋਟੀ ਪੈਕ ਕਰ ਦੇ ਬਣਾ ਕੇ, ਠੀਕ ਆ? ਤੇ ਰੋਣਾ ਨਹੀਂ ਹੈਗਾ, ਚੰਗਾ? ਹੱਸਦੀ ਰਿਹਾ ਕਰ, ਜਦੋਂ ਮੈਂ ਤੇਰੇ ਨਾਲ ਖੜਾ ਤੈਨੂੰ ਕਾਹਦੀ ਟੈਨਸ਼ਨ ਆ? ਚੰਗਾ, ਤੇ ਰੋਟੀ ਬਣਾ ਕੇ ਮੇਰੀ ਪੈਕ ਕਰ ਦੇ, ਠੀਕ ਆ? ਮੇਰਾ ਥੋੜ੍ਹਾ ਜਿਹਾ ਕੰਮ ਆ, ਨਾਲੇ ਮੈਂ ਉਹ ਨਿਬੇੜਦਾ। ਟੈਨਸ਼ਨ ਨਹੀਂ ਲੈਣੀ, ਠੀਕ ਆ?
ਠੀਕ ਹੈ।
ਆਪ ਹੀ ਲਾ ਲੈਣੇ ਇਹਨਾਂ ਦੇ ਹਾੜੇ ਘੱਤਣ ਨਾਲੋਂ ਤਾਂ ਨਾ ਕੀ ਇਹਨਾਂ ਦਾ ਰੋਜ਼ ਹੀ ਕਹਿੰਦੇ ਨੇ ਲਾ ਲੈ, ਪਕਾ ਲੈ, ਖਾ ਲੈ। ਇਹਨਾਂ ਨੂੰ ਤਾਂ ਐ ਵੀ ਇਹ ਤੋਂ ਕੀ ਹੁੰਦਾ ਹੈ, ਬਥੇਰੀ ਹੈ ਪਹਿਲਾਂ ਪਕਾ ਪਕਾ ਖਾਧੀਆਂ, ਅੱਜ ਖਾ ਲਾਂਗੇ ਫੇਰ ਕੀ ਹੁੰਦਾ।
ਰਸੋਈ 'ਚ ਖੜਕਾ ਕਾਹਦਾ ਹੋ ਰਿਹਾ? ਜਾ ਕੇ ਦੇਖਦੀ ਹਾਂ। ਬਾਪੂ, ਆ ਕੀ ਕਰੀ ਜਾਂਦੇ ਹੋ?
ਤੈਨੂੰ ਭਾਈ ਦੀਂਹਦਾ ਨਹੀਂ ਕੀ ਕਰੀ ਜਾਣਾ? ਤੁਸੀਂ ਕਿਹਾ ਕਿ ਆਪੇ ਪਕਾ ਲਿਆ ਕਰ, ਖਾ ਲਿਆ ਕਰ। ਮੈਂ ਆਪਦੇ ਵਾਸਤੇ ਰੋਟੀਆਂ ਲਾਈਆਂ, ਤੂੰ ਹੋਰ ਕੀ ਕਰਦਾ?
ਬਾਪੂ, ਜੇ ਰੋਟੀ ਦਾ ਸੀ ਮੈਂ ਕਿਹੜਾ ਦਿੰਦੀ ਨਹੀਂ, ਰੋਟੀ ਮੈਂ ਬਣਾ ਦਿੰਦੀ।
ਉਹ ਪੁੱਤ, ਮੈਂ ਬਹੁਤ ਤੁਹਾਡੇ ਹਾੜੇ ਘੱਤੇ ਵੀ ਤੁਸੀਂ ਮੈਨੂੰ ਇਹੋ ਜਿਹੀ ਰੋਟੀ ਬਣਾ ਕੇ ਦੇ ਦਿਆ ਕਰੋ। ਤੁਸੀਂ ਤਾਂ ਦੋਨੇ ਲਾਗੇ ਕਰਨ ਰਾਏ ਬਣਾ ਕੇ ਨਖਰੇ ਕਰਦੇ ਇਹਨੂੰ।
ਬਾਪੂ, ਮੈਂ ਤੜਕੇ ਬਣਾਈਆਂ ਰੋਟੀਆਂ ਤੇ ਉਹੀ ਮੈਂ ਉਹਨੂੰ ਭੇਜੀਆਂ ਨੇ ਪ੍ਰੀਤ ਨੂੰ, ਤੇ ਰੋਟੀ 'ਚ ਕਮੀ ਕੀ ਆ? ਵਧੀਆ ਤਾਂ ਰੋਟੀ ਹੈਗੀ ਆ।
ਮੈਂ ਕਮੀ ਜਿਹੜੀ ਤੁਹਾਨੂੰ ਦੱਸੀ ਆ ਉਹਨੂੰ ਪੂਰੀ ਨਹੀਂ ਕਰਦੇ। ਉਹਦੀ ਉਮਰ ਦਾ ਤੇ ਮੇਰੀ ਦਾ ਫਰਕ ਨਹੀਂ ਲੱਗਦਾ ਤੁਹਾਨੂੰ ਵੀ ਮੈਨੂੰ ਇਹੋ ਜਿਹੀ ਚੀਜ਼ ਚਾਹੀਦੀ ਹੈ? ਤੂੰ ਕਹਿ ਬਣਾ ਦਿੰਦੀ ਆ ਬਾਪੂ, ਪਰ ਤੁਸੀਂ ਬਦ ਆਪਦਾ ਸੁਭਾਅ ਨਹੀਂ ਬਦਲਿਆ।
ਬਾਪੂ, ਤੂੰ ਤਾਂ ਜਮਾਂ ਹੀ ਹੱਦ ਕਰਤੀ। ਪ੍ਰੀਤ ਨੇ ਸਹੀ ਗੱਲ ਕਹੀ ਹੈ ਤੇ ਤੂੰ ਪੱਕੀਆਂ ਪਕਾਈਆਂ ਨਾ ਖਾਧੀਆਂ ਨਹੀਂ ਜਾਂਦੀਆਂ, ਤੇ ਹੁਣ ਤੂੰ ਆਪ ਹੀ ਬਣਾਈ ਫਿਰ।
ਕਿਉਂ, ਜਵਾਬ ਦੇਖ ਲੈ। ਮੈਂ ਤਾਂ ਬਣਾ ਲਈ ਫਿਰ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਆਪਾਂ ਤਾਂ ਖਾ ਲਾਂਗੇ ਬਣਾ ਕੇ। ਮੈਂ ਨਹੀਂ ਤੁਹਾਡੇ ਹਾੜੇ ਕਰਦਾ, ਬਹੁਤ ਤੁਹਾਨੂੰ ਸਮਝਾ ਲਿਆ, ਤੁਸੀਂ ਨਹੀਂ ਸਮਝੇ। ਲੈ, ਕਿਹੜੀ ਕਿਹੜੀ ਗੱਲ ਕਹਾਂ ਇਹਨੂੰ ਇਹਨੂੰ ਫਿਰ ਕਹਿੰਦੇ ਨੇ ਬੁੜਾ ਨਖਰੇ ਕਰਦਾ। ਉਹ ਭਾਈ ਸੁੱਖ, ਸੁੱਖ।
ਕੀ ਹੋ ਗਿਆ ਬਾਪੂ ਜੀ?
ਐ ਪੁੱਛ ਪੁੱਤ, ਕੀ ਨਹੀਂ ਹੋਇਆ? ਅੱਗ ਦੇਖ ਕਿੰਨੀ ਕਿੰਨੀ ਮੈਲ ਚੜੀ ਪਿਆ ਕਰ ਰਾਂ।
ਬਾਪੂ, ਮੈਂ ਦੋ ਤਿੰਨ ਵਾਰੀ ਕੁੜਤਾ ਧੋਤਾ, ਮੈਂ ਕੀ ਕਰਾਂ, ਕੁੜਤਾ ਹੈ ਹੀ ਇੰਨਾ ਪੁਰਾਣਾ ਹੁਣ।
ਅੱਛਾ, ਪੁਰਾਣੇ ਤੋਂ ਮੈਂ ਨਹੀਂ ਲੈਂਦੀ ਪੁੱਤ, ਫਿਰ ਪੁਰਾਣਾ ਤਾਂ ਮੈਂ ਵੀ ਹੋ ਗਿਆ, ਮੈਨੂੰ ਦੇ ਦੇ ਧੱਕਾ।
ਬਾਪੂ, ਤੁਸੀਂ ਬਹਾਨੇ ਕਾਹਤੋਂ ਲੱਭਦੇ ਰਹਿੰਦੇ ਹੋ ਨਿੱਕੀ ਨਿੱਕੀ ਗੱਲ ਤੇ? ਕੋਈ ਤੁਸੀਂ ਵੇਲਾ ਨਹੀਂ ਛੱਡਦੇ ਵੀ ਲੜਾਈ ਨਾ ਪਵੇ, ਹਰ ਇੱਕ ਚੀਜ਼ 'ਚ ਬਹਾਨਾ। ਕਿਸੇ ਚੀਜ਼ 'ਚ ਵੀ ਨਹੀਂ ਹੈਗਾ ਵੀ ਕੋਈ ਚੀਜ਼ ਤੁਸੀਂ ਕਹਿ ਦੋ ਵੀ ਵਧੀਆ ਬਣਾਈ ਆ। ਰੋਟੀ ਪਾਣੀ 'ਚ, ਸਬਜ਼ੀ 'ਚ, ਹਰ ਇੱਕ 'ਚ ਕਮੀ। ਬਾਪੂ, ਕੋਈ ਗੱਲ ਹੈ ਇਹ?
ਤੂੰ ਪੁੱਤ ਮੇਰੀ ਗੱਲ ਸੁਣ ਪੁੱਤ, ਤੂੰ ਕੋਈ ਮੇਰੀ ਸ਼ਰੀਕਣੀ ਨਹੀਂ, ਮੇਰੀ ਨੂੰਹ ਐ, ਇਸ ਘਰ ਦੀ ਮਾਲਕ। ਜਿਹੜੀ ਕੋਈ ਗੱਲ ਤੇ ਨੁਕਸ ਹੋਈ ਉਹ ਤਾਂ ਮੈਂ ਕਹੂੰਗਾ।
ਬਾਪੂ, ਪਹਿਲਾਂ ਤਾਂ ਹੁੰਦੇ ਨਹੀਂ ਸੀਗੇ, ਪਹਿਲਾਂ ਤਾਂ ਤੁਸੀਂ ਕਦੇ ਨੁਕਸ ਕੱਢਿਆ ਨਹੀਂ, ਆ ਥੋੜੇ ਕੁ ਦਿਨਾਂ ਦਾ ਤੁਹਾਨੂੰ ਕੀ ਹੋ ਗਿਆ?
ਮੈਂ ਪੁੱਤ ਪਾਗਲ ਹੋ ਗਿਆ ਹੁਣ। ਜਿੱਥੇ ਮੈਂ ਰੋਟੀਆਂ ਪਕਾਈਆਂ, ਮੈਂ ਕੱਪੜੇ ਵੀ ਆਪਦੇ ਆਪੇ ਧੋ ਲਿਆ ਕਰੂੰ।
ਬਾਪੂ, ਫਿਰ ਆਪ ਹੀ ਧੋ ਲਿਆ ਕਰ ਤੂੰ।
ਹੂੰ, ਆਹੀ ਕੁਛ ਸਿੱਖ ਕੇ ਆਈ ਏ, ਆਪੇ ਧੋ ਲਿਆ ਕਰ। ਮਾੜਾ ਜਿਹਾ ਕਹਿ ਦਿਓ, ਪਤਾ ਨਹੀਂ ਕਾਹਦੀ ਆਕੜ ਕਰੀ ਰੱਖਦੀ ਏ। ਮੈਂ ਤਾਂ ਕਦੇ ਬੋਲੇ ਹੀ ਨਹੀਂ, ਆਪਦੇ ਕੰਮ ਨੂੰ ਤਾਂ ਕਹਿਣਾ ਹੀ ਹੈ। ਜੋਰਾ ਸਿਆਂ ਹੁਣ ਨਹੀਂ ਲੋਟ ਆਉਂਦਾ ਕੰਮ।
ਗੱਲ ਸੁਣਿਓ।
ਹੂੰ।
ਬਾਪੂ ਨੇ ਪਤਾ ਕੱਲ ਫੇਰ ਕਿਹੜੇ ਨੁਕਸ ਕੱਢੇ ਆ।
ਕੋਈ ਗੱਲ ਨਹੀਂ, ਤੂੰ ਚੁੱਪ ਰਿਹਾ ਕਰ ਯਾਰ, ਬੋਲੀ ਜਾਂਦੇ ਬਾਪੂ ਆਪੇ ਬੋਲ।
ਕੀ ਚੁੱਪ ਰਿਹਾ ਕਰਾਂ?
ਓਏ ਆਪੇ ਬੋਲ ਕੇ ਬਹਿ ਜੂਗਾ।
ਕੱਲ ਪਤਾ ਕੀ ਹੋਇਆ?
ਹਾਂ।
ਮੈਂ ਨਾ ਸੁੱਤੀ ਪਈ ਸੀ ਤੇ ਬਾਪੂ ਨੇ ਆਪ ਰੋਟੀ ਬਣਾਈ ਆ ਰਸੋਈ 'ਚ। ਜਦੋਂ ਖੜਕਾ ਹੋਇਆ ਮੈਂ ਗਈ ਤੇ ਕਹਿੰਦਾ ਮੈਨੂੰ ਲੋੜ ਨਹੀਂ ਹੈਗੀ ਤੁਹਾਡੀਆਂ ਰੋਟੀਆਂ ਦੀ, ਕਹਿੰਦਾ ਮੈਂ ਆਪ ਹੀ ਬਣਾਇਆ ਕਰੂੰਗਾ।
ਉਹ ਫਿਰ ਮੁੜ ਕੇ ਨਾ ਲੋਕ ਗੱਲਾਂ ਕਰਦੇ ਆ, ਬੁੜੇ ਨਾਲ ਵਰਤਿਆ ਨਹੀਂ ਇਹਨੇ, ਅੱਡ ਕਰਤਾ, ਕੱਲਾ ਕਹਿ ਰਿਹਾ ਸੀਗਾ।
ਫਿਰ ਹੁਣ ਮੈਂ ਇਕੱਲੀ ਵੀ ਕੀ ਕਰਾਂ, ਤੁਹਾਨੂੰ ਤਾਂ ਸਾਰਾ ਕੁਝ ਪਤਾ ਨਾ।
ਹੁਣ ਕਰੀਏ ਕੀ, ਹੱਲ ਕੀ ਕੀਤਾ ਜਾਵੇ ਜਦੋਂ ਮੰਨਦਾ ਹੀ ਨਹੀਂ ਕਿਸੇ ਦੀ ਉਹ।
ਕੁੜਤਾ ਨਾ ਦੋ ਵਾਰੀ ਧੋਤਾ ਮੈਂ ਕੱਲ, ਉਹ 'ਚ ਵੀ ਕਮੀਆਂ ਕੱਢਣ ਲੱਗ ਗਿਆ ਬਾਪੂ।
ਉਹ ਚੱਕ ਕੇ ਪਰਾਂ ਸਿੱਟ ਦੇ, ਆਪੇ ਲਿਆ ਦੂੰਗਾ ਮੈਂ ਨਵੀਂ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ, ਤਿੰਨ ਤਾਂ ਆਪਾਂ ਜਣੇ ਆ ਘਰ 'ਚ, ਫਿਰ ਵੀ ਲੜਾਈਆਂ ਰਹਿ ਰਹੀਆਂ।
ਕੋਈ ਗੱਲ ਨੀ।
ਨਾਲੇ ਕੋਈ ਕਮੀ ਨਹੀਂ ਛੱਡਦੀ। ਪਤਾ ਮੈਂ ਮੈਂ ਐਂ ਸੋਚਦੀ ਆ ਹੁਣ ਵੀ ਨਾ ਕੋਈ ਕਹਿ ਦੇ ਵੀ ਆਈ ਸੀ ਖਬਰੇ, ਤਾਂ ਹੀ ਨਹੀਂ ਪੁੱਛਦੀ ਹੈਗੀ ਬਾਪੂ ਨੂੰ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਪ੍ਰੀਤ, ਉਹ ਪ੍ਰੀਤ, ਉਹ ਫੇਰ ਕਹੋਗੇ ਸਾਨੂੰ ਦੱਸ ਕੇ ਨਹੀਂ ਗਿਆ। ਮੈਂ ਚੱਲਿਆ ਹੁਣ।
ਹੂੰ
ਗੱਲ ਸੁਣੋ, ਬਾਪੂ ਕੀ ਕਹਿ ਰਿਹਾ? ਬਾਪੂ ਕਿੱਥੇ ਚੱਲਿਆ?
ਉਹ ਕਿਤੇ ਕੰਮ ਜਾਂਦਾ ਹੂੰ, ਜਾ ਕੇ ਤਾਂ ਦੇਖ ਲਾ।
ਚੱਲ ਮੈਂ ਵੇਖਨੀ।
ਮੈਨੂੰ ਕੰਮ ਕਰਨਾ ਹੈ ਯਾਰ,
ਬਾਪੂ ਕਿੱਥੇ ਚੱਲੇ ਹੋ?
ਮੈਨੂੰ ਤਾਂ ਹੁਣ ਜਾਣਾ ਹੀ ਪਊ ਭਾਈ, ਹੁਣ ਤੁਸੀਂ ਤਾਂ ਏਕਾ ਕਰ ਛੱਡਿਆ ਦੋਨਾਂ ਜਣਿਆਂ ਨੇ।
ਬਾਪੂ ਇਹ ਕੀ ਗੱਲ ਕਹਿ ਰਹੇ ਹੋ ਤੁਸੀਂ? ਪ੍ਰੀਤ,
ਹੁਣ ਦੇਖ ਲੈ ਕੀ ਹਾਲ ਕਰਦੇ ਨੇ।
ਗੱਲ ਸੁਣਿਓ, ਬਾਪੂ ਦਾ ਘਰ ਛੱਡ ਕੇ ਜਾ ਰਿਹਾ।
ਘਰ ਛੱਡ ਕੇ ਜਾ ਰਿਹਾ?
ਆਓ ਛੇਤੀ, ਝੋਲਾ ਚੱਕੀ ਬੈਠਾ।
ਉਹ ਬਾਪੂ ਕਿੱਥੇ ਚੱਲਿਆ ਤੂੰ?
ਉਹ ਤੁਸੀਂ ਮੈਥੋਂ ਕੀ ਲੈਣਾ, ਮੈਂ ਕਿੱਥੇ ਜਾਵਾਂ?
ਉਹ ਬਾਪੂ, ਉਹ ਤੇਰੇ ਮੂਹਰੇ ਹੱਥ ਬੰਨੇ, ਕਿਉਂ ਬੇਇੱਜ਼ਤੀ ਕਰਾਉਣਾ, ਕਿਉਂ ਬੇਇੱਜ਼ਤੀ ਕਰਾਉਣਾ ਲੋਕਾਂ ਦੇ ਵਿੱਚ?
ਬਾਪੂ ਚੰਗੇ ਥੋੜੀ ਲੱਗਦੇ ਹੋ, ਨਾਲੇ ਤੁਸੀਂ ਆਏ ਜਾਂਦੇ ਲੋਕ ਕੀ ਕਹਿਣਗੇ?
ਤੁਸੀਂ ਚੰਗੇ ਲੱਗਦੇ ਹੋ ਵੀ ਮੇਰੀ ਤੁਸੀਂ ਗੱਲ ਨਾ ਮੰਨੋ, ਹੁਣ ਤੁਸੀਂ ਹੱਥ ਬੰਨੀ ਜਾਂਦੇ ਹੋ।
ਉਹ ਤੇਰੀਆਂ ਸਾਰੀਆਂ ਮੰਨੀ ਜਾਂਦੇ ਬਾਪੂ, ਦੱਸ ਕਿਹੜੀ ਗੱਲ ਨਹੀਂ ਮੰਨੀ ਹੈਗੀ?
ਤੁਸੀਂ ਇੱਕ ਵੀ ਨਹੀਂ ਮੰਨੀ, ਤੁਸੀਂ ਮੈਨੂੰ ਜਾਣ ਤੋਂ ਮਜਬੂਰ ਕਰਤਾ।
ਉਹ ਐਡੀ ਕੋਈ ਗੱਲ ਨਹੀਂ ਹੈਗੀ ਬਾਪੂ, ਤੈਨੂੰ ਸਾਰਾ ਕੁਝ ਟਾਈਮ ਤੇ ਮਿਲਦਾ, ਤੂੰ ਕਿਉਂ ਐ ਗੱਲਾਂ ਕਰੀ ਜਾਂਦਾ? ਹੋਇਆ ਕੀ ਹੈ ਤੈਨੂੰ?
ਮੈਂ ਨਾ ਹੁਣ ਸੋਚ ਲਿਆ ਵੀ ਮੈਨੂੰ ਕੱਲ ਨੂੰ ਇਹ ਧੱਕੇ ਮਾਰ ਕੇ ਕੱਢਣਾ ਤੇ ਮੈਂ ਤਾਂ ਆਪ ਹੀ ਵਗ ਜਾ।
ਉਹ ਯਾਰ ਤੈਨੂੰ ਕੋਈ ਨਹੀਂ ਧੱਕੇ ਮਾਰ ਕੇ ਕੱਢਦਾ ਬਾਪੂ, ਕਿਉਂ ਐਵੇਂ ਪਾਗਲਾਂ ਵਾਲੀਆਂ ਗੱਲਾਂ ਕਰੀ ਜਾਂਦਾ ਯਾਰ?
ਉਹ ਤੁਸੀਂ ਮੇਰੇ ਬਿਨਾਂ ਨਾ ਵਧੀਆ ਸੌਖੇ ਬਸੋਗੇ, ਠੀਕ ਹੈ ਨਾ? ਮੈਂ ਤੁਹਾਨੂੰ ਲਾਉਣਾ ਡਿੱਕਾ।
ਬਾਪ-
ਉਹ ਯਾਰ ਕੋਈ ਡਿੱਕਾ ਨਹੀਂ ਲਾਉਂਦਾ ਬਾਪੂ, ਤੂੰ ਕਿਤੇ ਨਾ ਜਾ, ਤੇਰੇ ਮੂਹਰੇ ਹੱਥ ਬੰਨਦਾ ਮੈਂ, ਤੂੰ ਰੁਕ ਜਾ।
ਹੱਥ ਨਹੀਂ ਬੰਨੇ, ਹੱਥ ਤੁਸੀਂ ਆਪ ਸਮੇਂ ਬੰਨ ਲਓ, ਵਧੀਆ ਪਕਾ ਪਕਾ ਕੇ ਵਧੀਆ ਖਾਓ, ਤੇਜ਼ ਖਾਓ, ਘੱਟ ਖਾਓ, ਸਮਝ ਗਿਆ? ਮੈਂ ਤਾਂ ਮੇਰੀ ਭੈਣ ਕੋਲੇ ਜਾਣਾ
ਬਾਪੂ ਕਿਹੋ ਜਿਹੀ ਗੱਲਾਂ ਕਰਦੇ ਹੋ ਤੁਸੀਂ, ਚੰਗੇ ਥੋੜੀ ਲੱਗਦੇ ਹੋ, ਆ ਜਾਓ ਘਰੇ।
ਬਸ। ਬਾਪੂ ਮੈਥੋਂ ਬਾਹਲੀਆਂ ਗੱਲਾਂ ਤੁਹਾਡੇ ਨਾਲ ਹੁੰਦੀਆਂ ਨੇ।
ਯਾਰ ਉਹ ਭੂਆ ਕੀ ਬੋਲੂਗੀ
ਬੋਲਣਾ ਕੀ ਹੈ, ਉਹਦਾ ਭਾਈ ਆ ਗਿਆ ਉਹਦੇ ਕੋਲੇ।
ਹੁਣ ਕੀ ਕਰੀਏ?
ਯਾਰ? ਭੂਆ ਦੇ ਸੁਭਾਅ ਦਾ ਵੀ ਤੈਨੂੰ ਪਤਾ ਹੈਗਾ, ਉਹ ਤਾਂ ਪਹਿਲੀ ਚੱਕਵੀਂ ਆ।
ਪਤਾ ਉਹ ਤਾਂ ਮੈਨੂੰ, ਤਾਂ ਹੀ ਤਾਂ ਮੈਂ ਮੈਨੂੰ ਡਰ ਲੱਗ ਰਿਹਾ ਹੁਣ। ਐਡੀ ਤਾਂ ਗੱਲ ਹੀ ਨਹੀਂ ਸੀ ਜਿੱਡੀ ਬਾਪੂ ਨੇ ਬਣਾਤੀ ਆ।
ਕੀ ਕਹੀਏ ਯਾਰ।